ਕੀ ਨਾਮ ਤੁਹਾਡਾ ਜੀ?
ਦਰਸ਼ਨ ਕੁਮਾਰ ਜੀ, ਸਾਬਕਾ ਬਲਾਕ ਸੰਮਤੀ ਮੈਂਬਰ ਮਸ਼ਿੰਗਣ।
ਅਹ ਦਰਸ਼ਨ ਜੀ, ਜੇ ਆਪਾਂ ਗੱਲ ਕਰੀਏ ਜਿਵੇਂ ਇਲੈਕਸ਼ਨਾਂ ਚੱਲ ਰਹੀਆਂ, ਅਹ ਜੋ ਧਰਮਵੀਰ ਗਾਂਧੀ ਖੜੇ ਆ, ਉੱਧਰੋਂ ਹੋਰ ਪਾਰਟੀ ਦੇ ਵੀ ਜਿਹੜੇ ਉਮੀਦਵਾਰ ਆ ਉਹ ਖੜੇ, ਕਿਵੇਂ ਦੇਖਦੇ ਤੁਸੀਂ ਇਸ ਨੂੰ?
ਅਸੀਂ ਤਾਂ ਜੀ ਆਏ ਆ ਵੀ ਪਾਰਟੀ ਨਾਲ ਜੁੜੇ ਹੋਏ ਆ, ਸਾਨੂੰ ਤਾਂ ਗਾਂਧੀ ਜੀ ਦਿਖਦੇ ਆ, ਹੋਰ ਤਾਂ ਦਿਖਦਾ ਨਹੀਂ ਕੋਈ। ਬਾਕੀ ਮਾਨ ਸਾਹਿਬ ਨਾਲ ਤਾਂ ਜੁੜੇ ਹੋਏ ਹੈ ਹੀ ਆ, ਮਾਨ ਸਾਹਿਬ ਕੇ ਸਦਕਾ ਅਸੀਂ ਨਾਲ ਉਹਨਾਂ ਦੇ ਜੁੜੇ ਹੋਏ ਆ। ਬਾਕੀ ਚੜ੍ਹਤ ਰਹੇਗੀ ਗਾਂਧੀ ਸਾਹਿਬ ਦੀ, ਕੋਈ ਐਸੀ ਗੱਲ ਨਹੀਂ, ਪ੍ਰਮਾਤਮਾ ਭਲੀ ਕਰੇਗਾ। ਵਧੀਆ ਇਨਸਾਨ ਆ, ਵਧੀਆ ਬੰਦੇ ਆ। ਕਾਕੜਾ ਜੀ ਮਿਹਨਤ ਕਰ ਰਹੇ ਆ ਬਹੁਤ, ਮਾਨ ਸਾਹਿਬ ਮਿਹਨਤ ਕਰ ਰਹੇ ਆ ਬਹੁਤ। ਬਾਕੀ ਅਸੀਂ ਤਾਂ ਇੱਕ ਛੋਟੇ ਜਿਹੇ ਨਾ ਮਾਤਰ ਨਿਮਾਣੇ ਜਿਹੇ ਵਰਕਰ ਸਮਝ ਲਿਓ ਬਸ, ਕੋਈ ਅਸੀਂ ਕਿਹੜਾ ਵੀ ਐਡੇ ਵੀ ਵੱਡੇ ਜ਼ਿਆਦਾ ਉਹ ਤਾਂ ਹੈ ਨਹੀਂ ਕੋਈ ਬਹੁਤ ਵੱਡੇ ਆ। ਬਾਕੀ ਆਪਣੇ ਪਿੰਡ ਤੋਂ ਅਸੀਂ ਜੋ ਆਪਣੇ ਟੱਚ ਕੇ ਬੰਦੇ ਆ, ਆਪਣੇ ਪਿੰਡ ਕੇ, ਹੋਰ ਦੋ ਚਾਰ ਪਿੰਡਾਂ ਕੇ, ਪੰਜ ਦਸ ਪਿੰਡਾਂ ਕੇ ਟੱਚ ਕੇ ਬੰਦੇ ਹੈਗੇ, ਬਿਲਕੁਲ ਕੋਈ ਨਾਲ ਸਾਰੇ ਸਹਿਮਤ ਆ ਜੀ। ਠੀਕ ਰਹੇਗਾ ਸਾਡੇ ਮਤਲਬ ਸਾਡੇ ਏਰੀਏ 'ਚ ਬਲੋਕ ਸਨੌਰ 'ਤੇ ਮਤਲਬ ਵੋਟ ਵਧੇਗੀ ਵੋਟ ਜੀ ਗਾਂਧੀ ਜੀ ਦੀ। ਇਹ ਨਹੀਂ ਦੱਸ ਸਕਦੇ ਵੀ ਕਿੰਨੀ ਵਧੇ ਕਿੰਨੀ ਨਾ ਵਧੇ, ਮਤਲਬ ਵਧੇਗੀ ਮਾਨ ਸਾਹਿਬ ਸਦਕਾ ਸਮਝ ਲਿਓ ਜਿਸ ਤਰ੍ਹਾਂ ਮਰਜ਼ੀ, ਮਤਲਬ ਸਾਰੇ ਹੀ ਰਲ ਮਿਲ ਕੇ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੋਟ ਵਧੇਗੀ, ਪਰ ਇਹਨਾਂ ਦੇ ਅੱਗੇ ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਉਹ ਆਪਣਾ ਦਲ ਬਦਲ ਰਹੇ ਆ ਤੇ ਦੂਜੀ ਪਾਰਟੀਆਂ 'ਚ ਜਾ ਰਹੇ ਆ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ, ਉਹ ਤਾਂ ਦਲ ਬਦਲਨੇ ਜਿਹਨਾਂ ਨੂੰ ਬਦਲਨੇ ਆ ਜੀ, ਜਿਹਨਾਂ ਨੂੰ ਕੋਈ ਲਾਲਚ ਆ ਕੋਈ, ਜਾਂ ਕੋਈ ਅਗਲਾ ਲਾਲਚ ਦਿੰਦਾ ਜਾਂ ਕੋਈ ਹੋਰ ਆ। ਜੇ ਕੋਈ ਦਲ ਬਦਲ ਕੇ ਇੱਧਰੋਂ ਉੱਧਰ ਜਾ ਰਿਹਾ, ਉੱਧਰੋਂ ਵੀ ਇੱਧਰ ਆ ਰਿਹਾ ਜੀ ਕੋਈ, ਤਾਂ ਦਲ ਬਦਲ ਤਾਂ ਚ- ਸ਼ੁਰੂ ਤੋਂ ਹੀ ਚੱਲਦਾ ਆ ਰਿਹਾ। ਹੁਣ ਥੋੜ੍ਹਾ ਜ਼ਿਆਦਾ ਬਣ ਗਿਆ, ਸਟੰਟਬਾਜ਼ੀ ਜ਼ਿਆਦਾ ਹੋ ਗਈ। ਜਿੱਧਰੋਂ ਦੇਖਦਾ ਅਗਲਾ ਕੋਈ ਦੋ ਪੈਸੇ ਮਿਲਦੇ ਆ, ਉੱਧਰ ਨੂੰ ਭੱਜ ਜਾਂਦਾ ਅਗਲਾ। ਬਾਅਦ 'ਚ ਫੇਰ ਮਿੰਨਤਾਂ ਮੁੰਨਤਾਂ ਕਰਕੇ ਫੇਰ ਘਰ ਵਾਪਸੀ ਹੋ ਜਾਂਦੀ ਹੈ ਫਿਰ। ਹੈਂ ਜੀ, ਵੱਡੇ ਲੀਡਰਾਂ ਨੂੰ ਵੀ ਦੇਖਣਾ ਚਾਹੀਦਾ ਵੀ ਜਦੋਂ ਬੰਦੇ ਨੂੰ ਇੱਕ ਨੂੰ ਦਾਗੀ ਬੰਦਾ ਹੋ ਹੀ ਗਿਆ, ਫਿਰ ਦੁਬਾਰਾ ਉਸਨੂੰ ਤੋਂ ਕੋਈ ਮਤਲਬ ਨਹੀਂ ਬਣਦਾ ਹੈਗਾ ਮਤਲਬ।
ਇਹ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਇੱਧਰ ਬ- ਬਦਲ ਕੇ ਗਏ ਆ, ਦੂਜੀ ਪਾਰਟੀਆਂ 'ਚ ਗਏ ਆ, ਕਿ ਉਹ ਦੁਬਾਰਾ ਫਿਰ ਘਰ ਵਾਪਸੀ ਉਹਨਾਂ ਦੀ ਹੋਏਗੀ?
ਹੋ ਸਕਦੀ ਹੈ ਜੀ, ਹੁੰਦੀ ਆ, ਹੁੰਦੀ ਨਹੀਂ ਹੈਗੀ, ਆਪਾਂ ਦੇਖਦੇ ਹੀ ਆ, ਹੁੰਦੀ ਆ, ਵੱਡੇ ਲੀਡਰਾਂ ਦੀ ਜ਼ਿਆਦਾ ਹੁੰਦੀ ਆ। ਬਾਕੀ ਹੁੰਦੀ ਵਾਪਸੀ ਵੀ ਹੁੰਦੀ ਹੈ ਜੀ। ਬਾਕੀ ਜਿਹੜੇ ਵੋਟਰਾਂ ਨੂੰ ਤਾਂ ਅਸੀਂ ਤਾਂ ਕਹਿੰਦੇ ਵੀ ਗਾਂਧੀ ਸਾਹਿਬ ਜੀ ਨੂੰ, ਗਾਂਧੀ ਜੀ ਨੂੰ ਵੋਟ ਪਾਓ, ਕਾਂਗਰਸ ਪਾਰਟੀ ਪਾਰਟੀ ਨੂੰ ਕਹਿਣਾ, ਅਸੀਂ ਤਾਂ ਆਪਣੀ ਪਾਰਟੀ ਬਾਰੇ ਹੀ ਕਹਿਣਾ ਜੀ।
ਤੁਹਾਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਾਕੀ ਗਾਂਧੀ ਜੀ ਦਾ ਹੈ ਹੀ ਬਹੁਤ ਵਧੀਆ, ਸਾਰਿਆਂ ਨੂੰ ਪਤਾ, ਡਾਕਟਰ ਸਾਹਿਬ ਦਾ ਸਾਰੇ ਜਾਣਦੇ ਆ ਕਿੰਨੇ ਵਧੀਆ ਇਨਸਾਨ ਆ। ਪਿੱਛੇ ਵੀ ਜਦੋਂ ਪੰਜ ਸਾਲ ਐਮ ਪੀ ਰਹੇ ਆ, ਸਾਡੇ ਸਕੂਲ 'ਚ ਵੀ ਉਹ ਮਤਲਬ ਕਰੋੜ ਰੁਪਈਏ ਗ੍ਰਾਂਟ ਦੇ ਕੇ ਗਏ ਤੇ ਸਾਡੇ ਸਕੂਲ ਨੂੰ, ਜਦੋਂ ਮਤਲਬ ਸਮਾਰਟ ਸਕੂਲ ਬਣਿਆ, ਇੱਕ ਕਰੋੜ ਰੁਪਈਏ ਗ੍ਰਾਂਟ ਉਹ ਸਾਡੇ ਸਕੂਲ ਨੂੰ ਦੇ ਕੇ ਗਏ ਤੇ ਜੀ ਉਹਨਾਂ ਨੇ। ਪਿੰਡਾਂ 'ਚ ਨਾਲ ਸਾਡੇ ਸਲੇਮਪੁਰ ਵਾਲੀਆ ਪਿੰਡ ਆ, ਉੱਥੇ ਸਕੂਲ 'ਚ ਪ੍ਰਾਇਮਰੀ ਸਕੂਲ ਆ, ਉੱਥੇ ਟਾਟ ਵੀ ਨਹੀਂ ਤੇ ਜੀ ਬੈਠਣ ਜੋਗੇ ਬੱਚਿਆਂ ਦੇ। ਉੱਥੇ ਉਹਨਾਂ ਨੇ ਦੋ ਸੌ ਬੈਂਚ ਭੇਜਿਆ ਤਾ ਬੱਚਿਆਂ ਨੂੰ ਬੈਠਣ ਵਾਸਤੇ, ਪਿੰਡ ਵਾਲਿਆਂ ਨੇ ਕਿਹਾ। ਮਹਾਰਾਣੀ ਕੋਲ ਗਏ ਹਾਂ ਅਸੀਂ ਕਈ ਵਾਰੀ, ਉਹ ਤਾਂ ਜਦੋਂ ਵੀ ਜਾਣਾ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਹੈ ਜੀ। ਕੋਈ ਮਤਲਬ ਜੇ ਦੋ ਇੱਕ ਦਾ ਕੰਮ ਕਿਹਾ ਕਿਸੇ ਦਾ, ਆਪਣੇ ਕੰਮ ਤਾਂ ਕਿਆ ਹੋਣੇ, ਅਸੀਂ ਤਾਂ ਕਿਸੇ ਕੇ ਕੰਮ ਵਾਸਤੇ ਜਾਣਾ। ਜਿਹੜੇ ਬੰਦਿਆਂ ਨੂੰ ਅਸੀਂ ਨਾਲ ਲਾਇਆ ਵਾ ਵਰਕਰ ਨੂੰ ਕਿਸੇ ਨੂੰ, ਉਹਦੇ ਕੰਮ ਵਾਸਤੇ ਜਾਣਾ, ਜੇ ਉਹਦਾ ਕੰਮ ਵੀ ਨਹੀਂ ਹੋਏਗਾ ਫਿਰ ਉਹ ਸਾਡੇ ਨਾਲ ਕਿਵੇਂ ਚੱਲੇਗਾ ਜੀ? ਹੈ ਜੀ।
ਬਾਕੀ ਚੜ੍ਹਾਈ ਰਹੇਗੀ ਜੀ, ਸੈਂਟਰ 'ਚ ਸਰਕਾਰ ਬਣੇਗੀ ਕਾਂਗਰਸ ਕੀ, ਗੱਠਜੋੜ ਇੰਡੀਆ ਗੱਠਜੋੜ ਜਿੰਦਾਬਾਦ ਰਹੇਗਾ, ਜਿੰਦਾਬਾਦ ਹੈ ਜੀ। ਬਾਕੀ ਪਾਰਟੀ ਤਾਂ ਸਾਡੀ ਹੈ ਹੀ ਹੈ ਜਿੰਦਾਬਾਦ। ਦੇਖੋ, ਚੱਲਦਾ ਰਹਿੰਦਾ ਜੀ ਇਲੈਕਸ਼ਨ, ਜੇ ਬਦਲ ਦਲ ਬਦਲੂ ਨਾ ਹੋਵੇ, ਇੱਕ ਵਾਰੀ ਸਰਕਾਰ ਬਣ ਗਈ, ਜੇ ਉਹੀ ਵੋਟਾਂ ਪਈ ਜਾਏ, ਰਿਪੀਟ ਹੋਈ ਜਾਏ, ਫਿਰ ਤਾਂ ਸਰਕਾਰ ਟੁੱਟਦੀ ਨਹੀਂ ਹੈਗੀ, ਫਿਰ ਤਾਂ ਟੁੱਟਦੀ ਨਹੀਂ ਸਰਕਾਰ। ਫਿਰ ਤਾਂ ਮੰਨ ਲਓ ਵੀ ਬਸ ਇੱਕ ਵਾਰੀ ਇਸ ਵਾਰੀ ਸਰਕਾਰ ਕਾਂਗਰਸ ਦੀ ਬਣ ਗਈ, ਜੇ ਉਹੀ ਵੋਟ ਫੇਰ ਦੁਬਾਰਾ ਰਿਪੀਟ ਹੋ ਜੇ ਪੰਜ ਸਾਲ ਬਾਅਦ, ਫਿਰ ਤਾਂ ਸਰਕਾਰ ਟੁੱਟਦੀ ਨਹੀਂ, ਕੋਈ ਵੀ ਨਹੀਂ ਟੁੱਟਦੀ ਹੈਗੀ। ਤਾਂ ਲੋਕਤੰਤਰ ਹੈ ਜੀ। ਜਿਹੜੇ ਅਸੀਂ ਤਾਂ ਪ- ਪੱਕੇ ਹਾਂ ਪਾਰਟੀ ਨਾਲ, ਪੱਕੇ ਹਾਂ ਅਸੀਂ ਤਾਂ, ਚਾਹੇ ਜਿੱਤੇ ਚਾਹੇ ਪਾਰਟੀ ਹਾਰੇ ਜੀ, ਅਸੀਂ ਤਾਂ ਪਾਰਟੀ ਨਾਲ ਖੜ੍ਹੇ ਹਾਂ। ਬਾਕੀ ਹੁਣ ਤਾਂ ਸਾਨੂੰ ਕੈਂਡੀਡੇਟ ਵੀ ਬਹੁਤ ਵਧੀਆ ਮਿਲ ਗਿਆ, ਮਾਨ ਸਾਹਿਬ ਉਸ ਤੋਂ ਵੀ ਵਧੀਆ ਜੀ ਹੈ ਜੀ। ਕਾਕੜਾ ਜੀ ਮਿਹਨਤ ਕਰ ਹੀ ਰਹੇ ਹਾਂ, ਪੂਰੀ ਕਰ ਰਹੇ ਹਾਂ ਮਿਹਨਤ। ਮਿਹਨਤ ਦਾ ਫਲ ਤਾਂ ਦੇਖੋ ਮਿਲਦਾ ਹੀ ਹੁੰਦਾ ਜੀ, ਪਰਮਾਤਮਾ ਵੀ ਦੇਖਦਾ। ਬਾਕੀ ਉਹ ਤਾਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ, ਸਾਨੂੰ ਸਾਰਿਆਂ ਨੂੰ ਕੁਦਰਤ ਦਾ ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈ ਜੀ। ਬਾਕੀ ਇਨਸਾਨੀਅਤ ਵੀ ਕੋਈ ਚੀਜ਼ ਹੈਗੀ ਹੈ ਜੀ। ਵੋਟਰ ਸਿਰਫ ਪਾਰਟੀ ਵੀ ਨਹੀਂ ਦੇਖਦਾ ਹੈਗਾ, ਵੋਟਰ ਕੈਂਡੀਡੇਟ ਵੀ ਦੇਖਦਾ ਜੀ। ਚਲੋ ਜਿਹੜਾ ਪੱਕਾ ਜੁੜਿਆ ਹੋਇਆ ਪਾਰਟੀ ਨਾਲ, ਉਹਨੇ ਤਾਂ ਪਾਰਟੀ ਨੂੰ ਪਾਣੀ ਵੋਟ, ਜਿਹੜਾ ਕੋਈ ਕਿਸੇ ਪਾਰਟੀ ਨਾਲ ਨਹੀਂ ਜੁੜਿਆ ਉਹ ਉਹਨੇ ਤਾਂ ਕੈਂਡੀਡੇਟ ਦੇਖਣਾ, ਬੰਦਾ ਦੇਖਣਾ, ਉਹਨੇ ਦਾ ਇਨਸਾਨ ਦੇਖਣਾ ਵੀ ਕਿਹੋ ਜਿਹਾ ਇਨਸਾਨ ਆ, ਕੱਲ੍ਹ ਨੂੰ ਮੇਰਾ ਕੋਈ ਕੰਮ ਆਏਗਾ ਜਾਂ ਨਹੀਂ ਆਏਗਾ।